ਔਜਲਾ ਸਾਹਿਬ, ਜੋ ਕੱਲ ਰਾਹੁਲ ਗਾਂਧੀ ਜੀ ਦੇ ਨਾਲ ਹੋਇਆ ਆ ਔਰ ਜਿਸ ਤਰ੍ਹਾਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਲੈ ਕੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਅਮਿਤ ਸ਼ਾਹ ਨੇ ਵਰਤੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਗਲਤ ਸ਼ਬਦਾਵਲੀ ਵਰਤੀ। ਜਦੋਂ 75ਵਾਂ ਸੰਵਿਧਾਨ ਦਿਵਸ ਅਸੀਂ ਮਨਾ ਰਹੇ ਹਾਂ, ਉਹਦੇ 'ਚ ਸਾਰੇ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਦੀ ਗੱਲ ਕਰ ਰਹੇ ਸੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਬਾਰ-ਬਾਰ ਨਾਮ ਲਿਆ ਜਾਣਾ ਇੱਕ ਸੁਭਾਵਿਕ ਹੀ ਹੈ, ਕਿਉਂਕਿ ਉਹਨਾਂ ਨੇ ਹੀ ਸਾਰੀ ਸੰਰਚਨਾ ਕੀਤੀ ਹੈ। ਪਰ ਉਹਨਾਂ ਨੂੰ ਇੱਕ ਚੰਗਾ ਹੀ ਨਹੀਂ ਲੱਗਾ। ਉਹਨਾਂ ਨੇ ਬੜੇ ਅਪਸ਼ਬਦ ਤਰੀਕੇ ਦੇ ਨਾਲ ਬੜੀ ਗਲਤ ਤੰਜ ਕੱਸਿਆ ਬਾਬਾ ਸਾਹਿਬ ਤੇ। ਸੋ ਕਾਂਗਰਸ ਪਾਰਟੀ ਜਿਹੜੀ ਹਮੇਸ਼ਾ ਹੀ ਇਹਨਾਂ ਮੁੱਦਿਆਂ ਦੇ ਉੱਤੇ ਬੜਾ ਧਿਆਨ ਰੱਖਦੀ, ਕਾਂਗਰਸ ਪਾਰਟੀ ਨੇ ਕਿਹਾ ਕਿ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ। ਇਹ ਵੀ ਮੰਗਣ, ਬੀਜੇਪੀ ਵੀ ਮੰਗੇ ਮਾਫੀ, ਪ੍ਰਧਾਨ ਮੰਤਰੀ ਮਾਫੀ ਮੰਗੇ ਇਸ ਗੱਲ ਤੇ ਕਿ ਬਹੁਤ ਵੱਡਾ ਅਪਮਾਨ ਤੁਸੀਂ ਕੀਤਾ ਆ ਔਰ ਉਹ ਔਨ ਰਿਕਾਰਡ ਆ ਗਿਆ। ਉਹ ਭਾਸ਼ਣ 'ਚ ਵੀ ਪੱਕਾ ਸਾਰੀ ਉਮਰ ਲਈ ਦਰਜ ਹੋ ਗਿਆ। ਪਰ ਉੱਤੇ ਮਾਫੀ ਮੰਗਣ ਦੀ ਬਜਾਏ ਰਾਹੁਲ ਗਾਂਧੀ ਤੇ ਝੂਠਾ ਪਰਚਾ ਦਰਜ ਕਰਤਾ ਹੈ। ਜਦ ਕਿ ਅਸੀਂ ਕਿਹਾ ਕਿ ਵੀਡੀਓ ਦਿਓ, ਚੱਪੇ ਚੱਪੇ ਤੇ ਪਾਰਲੀਮੈਂਟ 'ਚ ਵੀਡੀਓ, ਮਤਲਬ ਕੈਮਰੇ ਦੇ ਅੰਦਰ ਹੈ। ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੀ ਹੋ ਰਿਹਾ? ਵੀਡੀਓ ਨਹੀਂ ਰਿਲੀਜ਼ ਕਰਦੇ, ਬਸ ਜੀ ਉਹ ਧੱਕਾ ਹੋ ਗਿਆ। ਸੋ ਇਸ ਕਰਕੇ ਇਹ ਆਵਾਜ਼ ਦੱਬਣਾ ਚਾਹੁੰਦੇ ਆ ਰਾਹੁਲ ਗਾਂਧੀ ਦੀ। ਰਾਹੁਲ ਗਾਂਧੀ ਦੀ ਆਵਾਜ਼ ਨਹੀਂ ਦੱਬ ਸਕਦੀ। ਅੱਜ ਜਨ ਜਨ ਦੇ ਵਿੱਚ ਰਾਹੁਲ ਗਾਂਧੀ ਹੈ, ਸਾਰੇ ਦੇਸ਼ 'ਚ ਵਿਰੋਧ ਹੋ ਰਿਹਾ ਹੈ। ਇਸ ਜਿਹੜੀ ਘਟਨਾ ਇਹਨਾਂ ਨੇ ਕੀਤੀ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਅਪਮਾਨ ਕੀਤਾ, ਉਹ ਡਰਦੇ ਹੀ ਇਹਨਾਂ ਨੇ ਇਹ ਸਾਰਾ ਕੁਝ ਕੀਤਾ। ਪਰ ਮੈਂ ਕਹਿਣਾ ਚਾਹੁੰਦਾ, ਇਹਨਾਂ ਨਾਲ ਕੋਈ ਫਰਕ ਨਹੀਂ ਪੈਣਾ। ਇਹ ਉਹ ਪਰਿਵਾਰ ਹੈ ਜਿਨ੍ਹਾਂ ਦਾ ਵੱਡਾ ਕੁਰਬਾਨੀਆਂ ਦੀ ਇੱਕ ਬਿਸਾਤ ਹੈ ਜਿਨ੍ਹਾਂ ਨੇ ਆਪਣੇ ਦੇਸ਼ ਲਈ ਕੀਤੀਆਂ ਨੇ। ਸੋ ਇਹਨਾਂ ਤੇ ਇਹਦਾ ਅਸਰ ਨਹੀਂ ਪੈਣਾ। ਸੋ ਇਹ ਜੋ ਗੁਜਰਾਤ 'ਚ ਕਰਦੇ ਆ, ਉਹੀ ਇੱਥੇ ਕਰ ਰਹੇ।